ਪਟਿਆਲੇ ਤੁਸੀਂ ਹੋਰ ਜਗ੍ਹਾ ਤੇ ਵੀ ਦੌਰਾ ਕੀਤਾ, ਕਿੱਦਾਂ ਰਿਸਪੌਂਸ ਮਿਲ ਰਿਹਾ, ਲੋਕ ਕੀ ਕਹਿ ਰਹੇ ਨੇ?
ਦੇਖੋ, ਓਵਰਵੈਲਮਿੰਗ ਰਿਸਪੌਂਸ ਹੈ, ਲੋਕ ਤਿਆਰ ਹੈ ਔਰ ਜਿਹੜੇ ਆਲਰੇਡੀ ਉਹਦਾ ਤੁਸੀਂ ਅਸਰ ਦੇਖ ਰਹੇ ਹੋ। ਇਹ ਹੜਬੜਾ ਕੇ ਕਦੇ ਪੁੱਠੀਆਂ ਸਿੱਧੀਆਂ ਵੀਡੀਓ ਕਰਦੇ ਆ, ਸ਼ਰਾਰਤਾਂ ਪਾ ਰਹੇ ਆ। ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹਨਾਂ ਨੇ ਵੀ ਹਾਰ ਮੰਨ ਲਈ ਹੈ। ਔਰ ਮੈਂ ਇਹਨਾਂ ਨੂੰ ਇੱਕ ਬੇਨਤੀ ਵੀ ਕਰੂੰਗਾ ਜੀ, ਪਰਨੀਤ ਕੌਰ ਜੀ, ਤੁਸੀਂ ਚਾਰ ਵਾਰੀ ਮੈਂਬਰ ਆਫ ਪਾਰਲੀਮੈਂਟ ਰਹਿ ਲਏ, ਤੁਸੀਂ ਕਿਹੜਾ ਕੱਦੂ ਚ ਤੀਰ ਮਾਰਿਆ ਜੀ? ਮਤਲਬ ਨਾ ਕੀ ਕੀਤਾ ਤੁਸੀਂ? ਕੀ ਸਵਾਰਿਆ ਪਟਿਆਲੇ ਦਾ? ਕੀ ਸਵਾਰਿਆ ਤੁਸੀਂ ਆਪਣੀ ਕਨਸਟੀਚੁਐਂਸੀ ਦਾ? ਕੀ ਸਵਾਰਿਆ ਤੁਸੀਂ ਆਪਣੇ ਜਿਹੜਾ ਪਾਰਲੀਮੈਂਟਰੀ ਕਨਸਟੀਚੁਐਂਸੀ ਦਾ ਜਾਂ ਪਟਿਆਲਾ ਸ਼ਹਿਰ ਦਾ? ਇਸੇ ਤਰ੍ਹਾਂ ਕੈਪਟਨ ਸਾਹਿਬ ਦੋ ਵਾਰੀ ਮੁੱਖ ਮੰਤਰੀ ਰਹਿ ਲਏ, ਜਿਹੜੀ ਪਾਰਟੀ ਨੇ ਤੁਹਾਨੂੰ ਸਭ ਕੁਝ ਦਿੱਤਾ, ਤੁਸੀਂ ਉਹਨੂੰ ਵੀ ਛੱਡ ਗਏ ਤੇ ਤੁਸੀਂ ਲੋਕਾਂ ਨੂੰ ਵੀ ਛੱਡ ਗਏ। ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਹੁਣ ਕੈਪਟਨ ਸਾਹਿਬ ਹਾਰ ਕੇ ਆਖਰੀ ਇਲੈਕਸ਼ਨ ਉਹਨਾਂ ਨੇ ਹਾਰੀ ਹੈ, ਸੋ ਮੈਂ ਬੇਨਤੀ ਕਰਦਾ ਕਿ ਮੈਂ ਮੈਡਮ ਪਰਨੀਤ ਕੌਰ ਨੂੰ ਕਿ ਤੁਸੀਂ ਨਾ ਜੀ ਆਪਣਾ ਹੁਣ ਬਸ ਆਪਣਾ ਰਿਟਾਇਰ ਹੋ ਜਾਓ। ਗ੍ਰੇਸਫੁਲੀ ਰਿਟਾਇਰ ਹੋਣ ਦੇ ਵਿੱਚ ਵੀ ਗ੍ਰੇਸ ਹੁੰਦੀ ਹੈ ਜੀ, ਤੁਸੀਂ ਰਿਟਾਇਰ ਹੋ ਜਾਓ। ਆਪਾਂ ਤੁਹਾਨੂੰ 5 ਸਾਲ ਬਾਅਦ ਮੈਂ ਉਹਨਾਂ ਨਾਲ ਗੱਲ ਕਰਾਂਗਾ, ਮੈਂ ਆਪਣੀ ਰਿਪੋਰਟ ਕਾਰਡ ਲੈ ਕੇ ਲੋਕਾਂ 'ਚ ਆਊਂਗਾ ਔਰ ਦੱਸੂੰਗਾ ਵੀ ਕਿਹੜੇ ਕੰਮ ਕੀਤੇ ਆ, ਜਿੱਦਾਂ ਮੈਂ ਹੁਣ ਬਤੌਰ healthminister ਦੱਸ ਰਿਹਾ ਹੈਗਾ। ਸੋ ਮੈਨੂੰ ਲੱਗਦਾ ਨਹੀਂ ਕਿ ਜੀ ਉਹ ਮਤਲਬ ਮੈਦਾਨ ਦੇ ਵਿੱਚ ਆਣਗੇ। I hope better sense will prevail.
Doctor ਸਾਹਿਬ, Balkor Singh ਨੇ ਵੀ ਇਲਜ਼ਾਮ ਲਗਾਇਆ ਸਰਕਾਰ ਤੇ ਕਿ ਜਿਹੜਾ ਬੱਚਾ ਹੋਇਆ ਉਹਨਾਂ ਦੇ ਇਨਕੁਆਇਰੀ ਕਰ ਰਹੀ ਹੈ। ਸੁਖਪਾਲ ਖਹਿਰਾ ਤੇ ਚਰਨਜੀਤ ਚੰਨੀ ਨੇ ਵੀ ਇਲਜ਼ਾਮ ਲਗਾਇਆ, ਸਰਕਾਰ ਨੂੰ ਘੇਰਿਆ ਜਾ ਰਿਹਾ ਭਗਵੰਤ ਮਾਨ ਵੱਲੋਂ। ਕੀ ਲੱਗਦਾ ਤੁਹਾਨੂੰ?
ਦੇਖੋ, ਜਿਹੜੇ ਤੁਸੀਂ ਬੰਦਿਆਂ ਦੇ ਨਾਂ ਲਏ ਆ ਨਾ ਜੀ, ਉਹਨਾਂ ਦੀ ਕ੍ਰੈਡੀਬਿਲਿਟੀ ਤੁਸੀਂ ਜਾਣਦੇ ਹੋ। ਉਹ ਜਿਹੜੀ ਸਰਕਾਰ ਹੈ, ਉਹ ਕੇਂਦਰ ਦੀ ਸਰਕਾਰ ਹੈ ਜਿਨ੍ਹਾਂ ਨੇ ਚਿੱਠੀ ਕੱਢੀ ਆ। ਚਿੱਠੀ ਕਢਾਉਣ ਵਾਲਿਆਂ ਵਾਸਤੇ ਵੀ ਤੁਸੀਂ ਸੋਚ ਸਕਦੇ ਹੋ ਵੀ ਕਿਹੜੇ ਬੰਦੇ ਆ ਜਿਹੜੇ ਇਸ ਵੇਲੇ ਜਿਹਨਾਂ ਨੂੰ ਲੱਗਦਾ ਵੀ ਸਾਡੇ ਅੱਲੇ ਪੱਲੇ ਕੁਛ ਹੈ ਨਹੀਂਗਾ, ਇਲੈਕਸ਼ਨ ਅਸੀਂ ਸਾਡੀ ਜ਼ਮਾਨਤ ਜ਼ਬਤ ਹੋਣ ਜਾ ਰਹੀ ਹੈ, ਅਸੀਂ ਹਾਰ ਜਾ ਰਹੇ ਹਾਂ। ਸੋ ਉਹਨਾਂ ਦੀ ਕੋਸ਼ਿਸ਼ ਹੈ ਕਿ ਭਗਵੰਤ ਮਾਨ ਨੂੰ, ਅਰਵਿੰਦ ਕੇਜਰੀਵਾਲ ਨੂੰ, ਆਮ ਆਦਮੀ ਪਾਰਟੀ ਨੂੰ, ਡਾਕਟਰ ਬਲਬੀਰ ਸਿੰਘ ਨੂੰ ਕਿਸੇ ਤਰੀਕੇ ਦੇ ਨਾਲ ਬਦਨਾਮ ਕੀਤਾ ਜਾਵੇ। ਉਹਨਾਂ ਦੀਆਂ ਚਾਲਾਂ 'ਚ ਫੇਲ ਹੋ ਜਾਣਗੇ ਜੀ। ਪਹਿਲਾਂ ਉਹਨਾਂ ਨੇ ਕਿਹਾ ਸੀ ਬਲਬੀਰ ਸਿੰਘ ਬੈਠ ਰਿਹਾ ਜੀ, ਨਵਾਂ ਕੈਂਡੀਡੇਟ ਆ ਰਿਹਾ, ਨਵਾਂ ਸਰਵੇ ਹੋ ਰਿਹਾ, ਹੁਣ ਆਹ ਨਵਾਂ ਸ਼ਗੂਫਾ ਲੈ ਕੇ ਆਏ ਆ। ਇਹੋ ਜਿਹੇ ਬਹੁਤ ਸ਼ਗੂਫੇ ਲੈ ਕੇ ਆਣਗੇ ਜੀ। ਆ ਜਿਹੜੇ ਬੰਦਿਆਂ ਦਾ ਤੁਸੀਂ ਜ਼ਿਕਰ ਕੀਤਾ, ਉਹਨਾਂ ਨੂੰ ਕੋਈ ਪੰਜਾਬ 'ਚ ਕੋਈ ਸੀਰੀਅਸ ਨਹੀਂ ਲੈਂਦਾ, ਤੁਸੀਂ ਵੀ ਨਾ ਲਿਆ ਕਰੋ।
ਡਾਕਟਰ ਸਾਹਿਬ, ਤੁਸੀਂ ਡਾਕਟਰ ਪੇਸ਼ੇ ਦੇ ਨਾਲ ਜੁੜੇ ਹੋਏ ਹੋ, ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਪਰਿਵਾਰ ਦੀ ਗੱਲ ਕੀਤੀ ਹੈ, ਕਿ ਤੁਹਾਨੂੰ ਲੱਗਦਾ ਹੈ ਵੀ ਜਿਹੜਾ ਟੈਸਟ ਹੋਇਆ ਕਿ ਕਾਨੂੰਨ ਦੇ ਮੁਤਾਬਕ ਕਿ ਕੇਂਦਰ ਸਰਕਾਰ ਨੇ ਜੋ ਚਿੱਠੀ ਮੰਗੀ ਹੈ, ਕਿ ਤੁਹਾਨੂੰ ਲੱਗਦਾ ਮੰਗਣੀ ਚਾਹੀਦੀ ਸੀ, ਕਿ ਬਾਕੀ ਕਾਨੂੰਨ ਦੇ ਵਿੱਚ ਹੈਗਾ ਉਹ?
ਵੀਰ ਜੀ, ਮੇਰੀ ਗੱਲ ਸੁਣੋ, ਕਾਨੂੰਨ ਆਪਣੀ ਜਗ੍ਹਾ ਤੇ ਜੀ। ਤੁਸੀਂ ਇੱਕ ਜਿਹੜਾ ਮਤਲਬ ਬਲਕੌਰ ਸਿੰਘ ਹੈ, ਉਹਨਾਂ ਦੀ ਧਰਮ ਪਤਨੀ ਚਰਨ ਕੌਰ ਹੈ, ਉਹਨਾਂ ਦੇ ਨਾਲ ਅਣਹੋਣੀ ਹੋਈ ਹੈ, ਉਹਨਾਂ ਦਾ ਜਵਾਨ ਬੇਟਾ ਚਲਾ ਗਿਆ, ਉਹਨਾਂ ਦੇ ਘਰੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਹੈ। ਜਿਹੜਾ ਕਾਨੂੰਨ ਹੁੰਦਾ ਹੈ, ਉਹ ਕਾਨੂੰਨ ਦਾ ਮਕਸਦ ਕੀ ਹੁੰਦਾ ਹੈ? ਕਿ ਕੋਈ ਉਹਨੂੰ ਮਿਸਯੂਜ਼ ਨਾ ਕਰੇ, ਉਹ ਉਸ ਫੈਸਿਲਿਟੀ ਨੂੰ ਮਿਸਯੂਜ਼ ਨਾ ਕਰੇ। ਉਹਨਾਂ ਨੇ ਕੋਈ ਮਿਸਯੂਜ਼ ਨਹੀਂ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਦੀ ਉਹਨਾਂ ਤੇ ਕਿਰਪਾ ਹੋਈ ਹੈ, ਉਹਨਾਂ ਨੂੰ ਜੀਣ ਦਾ ਸਹਾਰਾ ਮਿਲਿਆ। ਆਓ ਆਪਾਂ ਉਸ ਬੱਚੇ ਦੀ ਸੁੱਖ ਮੰਗੀਏ, ਆਪਾਂ ਉਸ ਪਰਿਵਾਰ ਦੀ ਸੁੱਖ ਮੰਗੀਏ। ਵਾਹਿਗੁਰੂ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਬੱਚੇ ਨੂੰ ਤੰਦਰੁਸਤੀ ਬਖਸ਼ੇ, ਉਹ ਵੱਡਾ ਹੋ ਕੇ ਮਾਂ ਪਿਓ ਦਾ ਨਾਂ ਰੋਸ਼ਨ ਕਰੇ, ਦੇਸ਼ ਦਾ ਨਾਂ ਰੋਸ਼ਨ ਕਰੇ। ਆਪਾਂ ਕੋਈ ਚੰਗੀਆਂ ਗੱਲਾਂ ਕਰੀਏ ਜੀ।
ਮੈਂ ਲਾਸਟ ਸਵਾਲ ਹੈ।